ਅੱਜ ਤੁਹਾਨੂੰ ਮਿਲਾਉਣ ਜਾ ਰਿਹਾ ਜੀ ਇੱਕ ਅਨੋਖੇ ਨੌਜਵਾਨ ਨਾਲ, ਜਿਹੜਾ ਕਿ ਪੇਂਟਿੰਗ ਕਰਦਾ ਆਇਆ ਪਿੰਡ ਮੁਕਤਸਰ ਸਾਹਿਬ ਤੋਂ। ਭਾਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਜਗਮੀਤ ਸਿੰਘ ਹੈ ਜੀ। ਜ਼ਿਲ੍ਹਾ ਮੇਰਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ, ਪਿੰਡ ਖੂਨਨ ਕਲਾਂ ਜੀ।
ਕਿਹੜੀਆਂ ਕਿਹੜੀਆਂ ਤਸਵੀਰਾਂ ਤੁਸੀਂ ਬਣਾ ਚੁੱਕੇ ਹੋ ਅੱਜ ਤੱਕ?
ਤਸਵੀਰਾਂ ਸਿੱਧੂ ਮੂਸੇਵਾਲੇ ਦੀਆਂ ਬਣਾਉਂਦੇ ਹਾਂ ਜੀ। ਪਿੰਡ ਮੈਂ ਗੁਰਦਾਸਪੁਰ ਰਹਿੰਦਾ ਜੀ। ਉਸਤਾਦ ਹੈਂਡ ਪੇਂਟਿੰਗ ਆਰਟਿਸਟ, ਉਹਨਾਂ ਦੀ I D ਹੈ ਜੀ। ਉਹਨਾਂ ਤੋਂ ਕੰਮ ਸਿੱਖਿਆ ਜੀ ਮੈਂ ਅਤੇ ਸਿੱਧੂ ਮੂਸੇਵਾਲੇ ਦਾ ਹੀ ਕੰਮ ਕਰੀਦਾ ਜੀ ਅਸੀਂ।
ਹੋਰ ਕਿਹਦੀ ਕਿਹਦੇ ਗੁਲਾਬ ਸਿੱਧੂ ਦੀ ਵੀ ਬਣਾਈ ਤਸਵੀਰਾਂ?
ਹਾਂਜੀ ਹਾਂਜੀ, ਉਹਨਾਂ ਦਾ ਅਸੀਂ ਸਕੈਚ ਬਣਾਇਆ ਸੀ ਇੱਕ ਅਤੇ ਉੱਥੇ ਗਿਫਟ ਕਰਕੇ ਆਂਦਾ ਸੀ। ਉਹਨਾਂ ਦੇ ਘਰ ਵੀ ਪੇਂਟਿੰਗ ਬਣਾਈ ਸੀ ਸਿੱਧੂ ਮੂਸੇਵਾਲੇ ਦੀ।
ਹੋਰ ਕਿਹਦੀ ਤਸਵੀਰ ਗਿਫਟ ਕੀਤੀ ਸੀ ਬਣਾ ਕੇ?
ਤਸਵੀਰਾਂ ਮ- ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦੀ ਹੋ ਗਈ ਅਤੇ ਮਤਲਬ ਵੀ ਪੁਰਾਣੇ ਯੋਧਿਆਂ ਦੀਆਂ ਤਸਵੀਰਾਂ ਵੀ ਬਣਾਈਆਂ ਜੀ।
ਇਸ ਟਾਈਮ ਕਿੰਨੀਆਂ ਤਸਵੀਰਾਂ ਬਣਾ ਚੁੱਕੇ ਹੋ ਤੁਸੀਂ ਜਿਹੜੀਆਂ ਗਿਫਟ ਕੀਤੀਆਂ ਨੇ?
ਸਕੈਚ ਤਾਂ ਮੇਰੇ ਕੋਲ ਕਾਫੀ ਆਉਂਦੇ ਨੇ ਜੀ, ਮਤਲਬ ਵੀ ਪੇਂਟਿੰਗ ਦਾ ਮੈਂ ਹਾਲੇ ਸਿੱਖ ਰਿਹਾ ਜੀ। ਹਾਂਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਪੇਂਟਿੰਗ ਸਿੱਖਦੇ?
ਪੇਂਟਿੰਗ ਸਿੱਖਦੇ ਨੂੰ ਮੈਨੂੰ ਦੋ ਸਾਲ ਹੋ ਗਏ ਜੀ।
ਉਸਤਾਦ ਤੁਹਾਡੇ ਦਾ ਨਾਮ ਕੀ ਹੈ?
ਉਸਤਾਦ ਦਾ ਨਾਮ ਹੈ ਜੀ ਰਾਜਾ ਜੀ, ਰਾਜਾ ਆਰਟ ਗੁਰਦਾਸਪੁਰ ਦੇ ਨਾਂ 'ਤੇ I D ਉਹਨਾਂ ਦੀ ਫੇਸਬੁੱਕ 'ਤੇ ਜੀ, ਇੰਸਟਾਗ੍ਰਾਮ 'ਤੇ ਹੈਂਡ ਪੇਂਟਿੰਗ ਆਰਟਿਸਟ ਦੇ ਨਾਂ 'ਤੇ ਜੀ।
ਰਾਜਾ ਪੇਂਟਰ ਵੀ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਬਣਾ ਚੁੱਕੇ ਨੇ ਇਸ ਟਾਈਮ ਤੇ ਕਾਫੀ, ਹੈ ਨਾ?
ਹਾਂਜੀ, ਉਹਨਾਂ ਨੂੰ ਤਾਂ ਵੀਹ ਸਾਲ ਹੋ ਗਏ ਜੀ ਕੰਮ ਕਰਦੇ ਨੂੰ ਜੀ।
ਤੁਹਾਨੂੰ ਕਿੰਨਾ ਚਿਰ ਹੋਇਆ?
ਮੈਨੂੰ ਭਾਜੀ ਕੋਲ ਆਏ ਨੂੰ ਹਜੇ ਦੋ ਸਾਲ ਹੋ ਗਏ ਜੀ। ਲਗਭਗ ਮੈਂ ਕੰਮ ਮਤਲਬ ਸਿੱਖ ਹੀ ਗਿਆ ਜੀ।
ਠੀਕ ਹੈ ਜੀ, thank you ਜੀ।